ਪਿਆਰੇ ਦੋਸਤੋ, ਅੱਜ ਦੇ ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਐਨਕੋਡਰਸ ਬਾਰੇ ਸਿੱਖਾਂਗੇ, ਜੋ ਕਿ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਵਰਤਿਆ ਜਾਣ ਵਾਲਾ ਇੱਕ ਮਹੱਤਵਪੂਰਨ ਕੰਬੀਨੇਸ਼ਨਲ ਸਰਕਿਟ ਹੈ। ਆਓ ਪਹਿਲਾਂ ਇਹ ਸਮਝੀਏ ਕਿ ਐਨਕੋਡਰ ਕੀ ਹੈ। ਐਨਕੋਡਰ ਇੱਕ ਕੰਬੀਨੇਸ਼ਨਲ ਸਰਕਿਟ ਹੈ ਜੋ ਕਈ ਇਨਪੁਟ ਸਿਗਨਲ ਲੈਂਦਾ ਹੈ ਅਤੇ ਉਹਨਾਂ ਨੂੰ ਇੱਕ ਕੋਡ ਕੀਤੇ ਆਊਟਪੁੱਟ ਵਿੱਚ ਬਦਲਦਾ ਹੈ। ਭਾਵ ਇਨਕੋਡਰ ਬਹੁਤ ਸਾਰੇ ਇਨਪੁਟ ਲੈਂਦਾ ਹੈ ਅਤੇ ਆਊਟਪੁੱਟ ਪੈਦਾ ਕਰਦਾ ਹੈ ਜਿਨ੍ਹਾਂ ਦੀ ਗਿਣਤੀ ਇਨਪੁਟਸ ਦੀ ਗਿਣਤੀ ਤੋਂ ਘੱਟ ਹੁੰਦੀ ਹੈ। ਆਮ ਤੌਰ ਤੇ ਇਨਕੋਡਰ ਦੀ ਆਊਟਪੁੱਟ ਬਾਈਨਰੀ ਕੋਡ ਦੇ ਰੂਪ ਵਿੱਚ ਹੁੰਦੀ ਹੈ। ਇਸ ਸੰਕਲਪ ਨੂੰ ਸਮਝਣ ਲਈ ਆਓ ਰੋਜ਼ਾਨਾ ਜੀਵਨ ਦੀ ਇੱਕ ਸਧਾਰਨ ਉਦਾਹਰਣ ਤੇ ਵਿਚਾਰ ਕਰੀਏ। ਸੋਚੋ ਕਿ ਤੁਸੀਂ ਟੈਲੀਵਿਜ਼ਨ ਰਿਮੋਟ ਕੰਟਰੋਲ ਦੀ ਵਰਤੋਂ ਕਰ ਰਹੇ ਹੋ। ਰਿਮੋਟ ਵਿੱਚ ਬਹੁਤ ਸਾਰੇ ਬਟਨ ਹੁੰਦੇ ਹਨ, ਪਰ ਜਦੋਂ ਤੁਸੀਂ ਕੋਈ ਇੱਕ ਬਟਨ ਦਬਾਉਂਦੇ ਹੋ ਤਾਂ ਇਹ ਟੈਲੀਵਿਜ਼ਨ ਨੂੰ ਇੱਕ ਵਿਲੱਖਣ ਬਾਈਨਰੀ ਕੋਡ ਭੇਜਦਾ ਹੈ। ਟੈਲੀਵਿਜ਼ਨ ਇਸ ਕੋਡ ਨੂੰ ਸਮਝਦਾ ਹੈ ਅਤੇ ਲੋੜੀਂਦੀ ਕਾਰਵਾਈ ਕਰਦਾ ਹੈ, ਜਿਵੇਂ ਕਿ ਚੈਨਲ ਬਦਲਣਾ ਜਾਂ ਆਵਾਜ਼ ਨੂੰ ਘੱਟ-ਵੱਧ ਕਰਨਾ। ਇਹ ਪ੍ਰਕਿਰਿਆ, ਜੋ ਕਿ ਬਟਨ ਦਬਾਉਣ ਨੂੰ ਬਾਈਨਰੀ ਕੋਡ ਵਿੱਚ ਤਬਦੀਲ ਕਰਦੀ ਹੈ, ਇਨਕੋਡਰ ਦੇ ਕੰਮ ਕਰਨ ਦੇ ਤਰੀਕੇ ਦੇ ਸਮਾਨ ਹੈ। ਹੁਣ ਆਓ ਇੱਕ ਹੋਰ ਉਦਾਹਰਣ ਲੈਂਦੇ ਹਾਂ। ਸੋਚੋ ਕਿ ਤੁਸੀਂ ਕੰਪਿਊਟਰ ਦੇ ਕੀਬੋਰਡ ਦੀ ਵਰਤੋਂ ਕਰ ਰਹੇ ਹੋ। ਜਦੋਂ ਤੁਸੀਂ ਇੱਕ ਕੀ ਦਬਾਉਂਦੇ ਹੋ ਤਾਂ ਕੀਬੋਰਡ ਅਸਲ ਅੱਖਰ ਕੰਪਿਊਟਰ ਨੂੰ ਨਹੀਂ ਭੇਜਦਾ। ਇਸ ਦੀ ਬਜਾਏ ਇਹ ਇੱਕ ਖਾਸ ਬਾਈਨਰੀ ਕੋਡ ਕੰਪਿਊਟਰ ਨੂੰ ਭੇਜਦਾ ਹੈ ਜੋ ਦਬਾਈ ਗਈ ਕੀ ਨੂੰ ਦਰਸਾਉਂਦਾ ਹੈ। ਇਸ ਬਾਈਨਰੀ ਕੋਡ ਨੂੰ ਫਿਰ ਕੰਪਿਊਟਰ ਦੁਆਰਾ ਸਕਰੀਨ ਉੱਤੇ ਸਹੀ ਅੱਖਰ ਪ੍ਰਦਰਸ਼ਿਤ ਕਰਨ ਲਈ ਪ੍ਰੋਸੈਸ ਕੀਤਾ ਜਾਂਦਾ ਹੈ। ਇਸ ਮਾਮਲੇ ਵਿੱਚ ਕੀਬੋਰਡ ਇਨਕੋਡਰ ਵਾਂਗ ਕੰਮ ਕਰਦਾ ਹੈ, ਕਿਉਂਕਿ ਇਹ ਵੱਖ-ਵੱਖ ਕੀਜ਼ ਨੂੰ ਵਿਲੱਖਣ ਬਾਈਨਰੀ ਕੋਡਸ ਵਿੱਚ ਤਬਦੀਲ ਕਰਦਾ ਹੈ। ਇਸ ਲੈਕਚਰ ਵਿੱਚ ਅਸੀਂ ਇਨਕੋਡਰਸ ਦੀਆਂ ਵੱਖ-ਵੱਖ ਕਿਸਮਾਂ, ਉਹਨਾਂ ਦੇ ਕੰਮ ਕਰਨ ਦੇ ਸਿਧਾਂਤ, ਟਰੁੱਥ ਟੇਬਲ ਅਤੇ ਐਪਲੀਕੇਸ਼ਨਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸੈਸ਼ਨ ਦੇ ਅੰਤ ਤੱਕ ਤੁਹਾਨੂੰ ਇਹ ਸਪਸ਼ਟ ਸਮਝ ਆ ਜਾਵੇਗੀ ਕਿ ਅਸਲ ਦੁਨੀਆ ਦੇ ਸਿਸਟਮਾਂ ਵਿੱਚ ਇਨਕੋਡਰ ਕਿਵੇਂ ਡਿਜ਼ਾਈਨ ਕੀਤੇ ਜਾਂਦੇ ਹਨ ਅਤੇ ਕਿਵੇਂ ਵਰਤੇ ਜਾਂਦੇ ਹਨ। ਚਲੋ ਸ਼ੁਰੂ ਕਰੀਏ। ਆਓ ਪਹਿਲਾਂ ਇਨਕੋਡਿੰਗ ਬਾਰੇ ਗੱਲ ਕਰੀਏ ਅਤੇ ਸਮਝੀਏ ਕਿ ਇਸ ਨੂੰ ਡਿਜੀਟਲ ਸਿਸਟਮਾਂ ਵਿੱਚ ਕਿਉਂ ਵਰਤਿਆ ਜਾਂਦਾ ਹੈ। ਸਰਲ ਸ਼ਬਦਾਂ ਵਿੱਚ ਇਨਕੋਡਿੰਗ ਜਾਣਕਾਰੀ ਭਾਵ ਡਾਟਾ ਨੂੰ ਇੱਕ ਰੂਪ ਤੋਂ ਦੂਜੇ ਰੂਪ, ਭਾਵ ਇੱਕ ਫਾਰਮੈਟ ਤੋਂ ਦੂਜੇ ਫਾਰਮੈਟ ਵਿੱਚ ਬਦਲਣ ਦੀ ਪ੍ਰਕਿਰਿਆ ਹੈ, ਤਾਂ ਕਿ ਇਸ ਨੂੰ ਪ੍ਰੋਸੈਸ ਕਰਨਾ ਜਾਂ ਸੰਚਾਰਿਤ ਭਾਵ ਟਰਾਂਸਮਿਟ ਕਰਨਾ ਆਸਾਨ ਹੋ ਜਾਵੇ।
ਜਦੋਂ ਅਸੀਂ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਇਨਕੋਡਰਸ ਬਾਰੇ ਗੱਲ ਕਰਦੇ ਹਾਂ, ਤਾਂ ਅਸੀਂ ਕਈ ਇਨਪੁਟ ਲਾਈਨਾਂ ਨੂੰ ਘੱਟ ਗਿਣਤੀ ਦੀਆਂ ਆਊਟਪੁੱਟ ਲਾਈਨਾਂ ਵਿੱਚ ਤਬਦੀਲ ਕਰਨ ਬਾਰੇ ਗੱਲ ਕਰ ਰਹੇ ਹੁੰਦੇ ਹਾਂ, ਜਿਵੇਂ ਕਿ ਸਕਰੀਨ ਉੱਪਰ ਇਸ ਬਲਾਕ ਡਾਇਗਰਾਮ ਵਿੱਚ M is to N encoder ਲਈ ਦਿਖਾਇਆ ਗਿਆ ਹੈ। ਇਸ ਬਲਾਕ ਡਾਇਗਰਾਮ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਨਕੋਡਰ ਦੇ M inputs ਹੁੰਦੇ ਹਨ ਅਤੇ N ਆਊਟਪੁੱਟਸ ਹੁੰਦੇ ਹਨ। M ਅਤੇ N ਦਾ ਆਪਸੀ ਸੰਬੰਧ M less than equal to two raised to power n ਦੁਆਰਾ ਦਿੱਤਾ ਜਾਂਦਾ ਹੈ। ਉਦਾਹਰਣ ਲਈ, ਇੱਕ ਅੱਠ ਇਨਪੁਟ ਇਨਕੋਡਰ ਵਿੱਚ ਤੁਹਾਨੂੰ ਸਿਰਫ ਤਿੰਨ ਆਊਟਪੁੱਟ ਲਾਈਨਾਂ ਦੀ ਲੋੜ ਹੋਵੇਗੀ, ਕਿਉਂਕਿ ਤਿੰਨ ਬਾਈਨਰੀ ਅੰਕ ਅੱਠ ਵੱਖ-ਵੱਖ ਸੁਮੇਲਾਂ ਭਾਵ ਕੰਬੀਨੇਸ਼ਨਸ ਨੂੰ ਦਰਸਾ ਸਕਦੇ ਹਨ, ਕਿਉਂਕਿ two raised to power three ਅੱਠ ਹੁੰਦਾ ਹੈ। ਇਸ ਲਈ ਇੱਕ ਇਨਕੋਡਰ ਆਊਟਪੁੱਟ ਲਾਈਨਾਂ ਦੀ ਗਿਣਤੀ ਘਟਾ ਕੇ ਡਿਜ਼ਾਈਨ ਨੂੰ ਸਰਲ ਬਣਾਉਂਦਾ ਹੈ, ਪਰ ਫਿਰ ਵੀ ਹਰ ਇਨਪੁਟ ਨੂੰ ਇੱਕ ਵਿਲੱਖਣ ਕੋਡ ਨਾਲ ਦਰਸਾਉਂਦਾ ਹੈ। ਇਹ ਇਨਕੋਡਿੰਗ ਦਾ ਮੂਲ ਸਿਧਾਂਤ ਹੈ, ਜੋ ਕਈ ਇਨਪੁਟਸ ਨੂੰ ਘੱਟ ਆਊਟਪੁੱਟ ਲਾਈਨਾਂ ਨਾਲ ਦਰਸਾਉਣਾ ਸੰਭਵ ਬਣਾਉਂਦਾ ਹੈ, ਜਿਸ ਨਾਲ ਸਿਸਟਮ ਸਰਲ ਅਤੇ ਹੋਰ ਪ੍ਰਭਾਵਸ਼ਾਲੀ ਬਣ ਜਾਂਦਾ ਹੈ। ਹੁਣ ਆਓ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਆਮ ਤੌਰ ਤੇ ਵਰਤੇ ਜਾਣ ਵਾਲੇ ਵੱਖ-ਵੱਖ ਪ੍ਰਕਾਰ ਦੇ ਇਨਕੋਡਰਾਂ ਬਾਰੇ ਜਾਣੀਏ। ਮੁੱਖ ਤੌਰ ਤੇ ਦੋ ਪ੍ਰਕਾਰ ਦੇ ਇਨਕੋਡਰ ਹੁੰਦੇ ਹਨ, ਬਾਈਨਰੀ ਇਨਕੋਡਰ ਅਤੇ ਤਰਜੀਹੀ ਭਾਵ ਪ੍ਰਾਇਓਰਿਟੀ ਬਾਈਨਰੀ ਇਨਕੋਡਰ। ਇਹਨਾਂ ਦੋਵਾਂ ਦੀਆਂ ਆਪਣੀਆਂ ਵਿਲੱਖਣ ਵਿਸ਼ੇਸ਼ਤਾਵਾਂ ਅਤੇ ਐਪਲੀਕੇਸ਼ਨਸ ਹਨ। ਪਹਿਲਾਂ ਆਓ ਬਾਈਨਰੀ ਇਨਕੋਡਰ ਬਾਰੇ ਗੱਲ ਕਰੀਏ। ਬਾਈਨਰੀ ਇਨਕੋਡਰ ਸਭ ਤੋਂ ਮੁੱਢਲੇ ਪ੍ਰਕਾਰ ਦਾ ਇਨਕੋਡਰ ਹੁੰਦਾ ਹੈ। ਇਹ ਕਈ ਇਨਪੁਟ ਲਾਈਨਾਂ ਨੂੰ ਲੈਂਦਾ ਹੈ ਅਤੇ ਕਿਰਿਆਸ਼ੀਲ ਇਨਪੁਟ ਦੇ ਅਨੁਸਾਰ ਬਾਈਨਰੀ ਕੋਡ ਪੈਦਾ ਕਰਦਾ ਹੈ। ਉਦਾਹਰਣ ਵਜੋਂ ਸਕਰੀਨ ਉੱਪਰ ਇੱਕ four is to two encoder ਦਿਖਾਇਆ ਗਿਆ ਹੈ। ਇਸ ਵਿੱਚ ਚਾਰ ਇਨਪੁਟਸ ਹੁੰਦੀਆਂ ਹਨ ਅਤੇ ਦੋ ਆਊਟਪੁੱਟਸ ਹੁੰਦੀਆਂ ਹਨ। ਇਨਪੁਟਸ ਨੂੰ I three, I two, I one ਅਤੇ I zero ਵਜੋਂ ਦਰਸਾਇਆ ਗਿਆ ਹੈ ਅਤੇ ਆਊਟਪੁੱਟਸ ਨੂੰ O one ਅਤੇ O zero ਵਜੋਂ ਦਰਸਾਇਆ ਗਿਆ ਹੈ। ਇਨਪੁਟ ਲਾਈਨਾਂ ਸਿਗਨਲ ਪ੍ਰਾਪਤ ਕਰਦੀਆਂ ਹਨ ਅਤੇ ਇਨਕੋਡਰ ਕਿਰਿਆਸ਼ੀਲ ਇਨਪੁਟ ਨੂੰ ਉਸ ਦੇ ਸੰਬੰਧਿਤ ਬਾਈਨਰੀ ਆਊਟਪੁੱਟ ਵਿੱਚ ਬਦਲਦਾ ਹੈ। ਇਨਕੋਡਰ ਦੇ ਕੰਮ ਕਰਨ ਦੇ ਸਿਧਾਂਤ ਨੂੰ ਚੰਗੀ ਤਰ੍ਹਾਂ ਸਮਝਣ ਲਈ ਸਕਰੀਨ ਉੱਪਰ ਦਿਖਾਏ ਟਰੁੱਥ ਟੇਬਲ ਵੱਲ ਧਿਆਨ ਦਿਓ। ਜਿਵੇਂ ਕਿ ਇਸ ਟੇਬਲ ਵਿੱਚ ਦਿਖਾਇਆ ਗਿਆ ਹੈ, ਇੱਕ ਸਮੇਂ ਤੇ ਸਿਰਫ ਇੱਕ ਇਨਪੁਟ ਕਿਰਿਆਸ਼ੀਲ ਹੈ ਅਤੇ ਇਨਕੋਡਰ ਇਸ ਕਿਰਿਆਸ਼ੀਲ ਇਨਪੁਟ ਦੇ ਅਨੁਸਾਰ ਬਾਈਨਰੀ ਆਊਟਪੁੱਟ ਦਿੰਦਾ ਹੈ। ਜੇਕਰ I zero equal to one ਹੈ, ਭਾਵ I zero ਕਿਰਿਆਸ਼ੀਲ ਹੈ, ਤਾਂ ਆਊਟਪੁੱਟ ਜ਼ੀਰੋ ਜ਼ੀਰੋ ਹੋਵੇਗਾ। ਜੇਕਰ I one ਕਿਰਿਆਸ਼ੀਲ ਹੈ ਤਾਂ ਆਊਟਪੁੱਟ ਜ਼ੀਰੋ ਵਨ ਹੋਵੇਗਾ ਅਤੇ ਇਸੇ ਤਰ੍ਹਾਂ ਹੀ ਬਾਕੀ ਦੋ ਇਨਪੁਟਸ I to ਅਤੇ I three ਲਈ ਸਾਨੂੰ ਆਊਟਪੁੱਟ ਕ੍ਰਮਵਾਰ ਵਨ ਜ਼ੀਰੋ ਅਤੇ ਵਨ ਵਨ ਪ੍ਰਾਪਤ ਹੋਵੇਗਾ। ਹੁਣ ਆਓ ਇਸ ਇਨਕੋਡਰ ਨੂੰ ਡਿਜ਼ਾਈਨ ਕਰਨ ਵੱਲ ਵਧੀਏ। four is to two encoder ਲਈ ਆਊਟਪੁੱਟ ਪ੍ਰਾਪਤ ਕਰਨ ਲਈ ਲੌਜਿਕ ਗੇਟਸ ਦੀ ਵਰਤੋਂ ਕੀਤੀ ਜਾਂਦੀ ਹੈ। ਟਰੁੱਥ ਟੇਬਲ ਤੋਂ ਅਸੀਂ ਦੇਖ ਸਕਦੇ ਹਾਂ ਕਿ ਆਊਟਪੁੱਟ O zero ਸਿਰਫ ਇਨਪੁਟ I one ਅਤੇ I three ਲਈ ਵਨ ਹੈ। ਇਸ ਲਈ ਇਸ ਆਊਟਪੁੱਟ ਦੇ ਲਈ ਅਸੀਂ Boolean expression O zero equal to I one plus I three ਲਿਖ ਸਕਦੇ ਹਾਂ। ਇਸੇ ਤਰ੍ਹਾਂ ਹੀ ਆਊਟਪੁੱਟ O one ਲਈ ਅਸੀਂ Boolean expression O one equal to I two plus I three ਲਿਖਦੇ ਹਾਂ।
ਇਹ ਐਕਸਪ੍ਰੈਸ਼ਨ ਸਾਨੂੰ ਦੱਸਦੇ ਹਨ ਕਿ ਕਿਰਿਆਸ਼ੀਲ ਇਨਪੁਟ ਤੋਂ ਬਾਈਨਰੀ ਆਊਟਪੁੱਟ ਕਿਵੇਂ ਪੈਦਾ ਹੁੰਦਾ ਹੈ। ਇਸ four is to two ਇਨਕੋਡਰ ਦੇ ਸਰਕਟ ਵਿੱਚ ਇਹਨਾਂ ਐਕਸਪ੍ਰੈਸ਼ਨਸ ਅਨੁਸਾਰ ਇਨਪੁਟਸ ਨੂੰ OR Gates ਦੇ ਨਾਲ ਜੋੜ ਕੇ ਆਊਟਪੁੱਟ ਪ੍ਰਾਪਤ ਕੀਤੇ ਜਾਂਦੇ ਹਨ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। ਹੁਣ ਤੱਕ ਅਸੀਂ ਇੱਕ ਸਧਾਰਨ ਬਾਈਨਰੀ ਇਨਕੋਡਰ ਬਾਰੇ ਚਰਚਾ ਕੀਤੀ ਹੈ, ਪਰ ਇਸ ਵਿੱਚ ਇੱਕ ਵੱਡੀ ਕਮੀ ਹੈ। ਅਸਲ ਸਿਸਟਮਾਂ ਵਿੱਚ ਇੱਕੋ ਸਮੇਂ ਇੱਕ ਤੋਂ ਵੱਧ ਇਨਪੁਟ ਦਾ ਕਿਰਿਆਸ਼ੀਲ ਹੋਣਾ ਸੰਭਵ ਹੈ। ਉਦਾਹਰਣ ਲਈ, ਦੁਬਾਰਾ ਤੋਂ four is to two ਇਨਕੋਡਰ ਦੇ ਟਰੁੱਥ ਟੇਬਲ ਬਾਰੇ ਸੋਚੋ। ਜੇਕਰ ਇਸ four is to two ਇਨਕੋਡਰ ਦੇ ਦੋ ਇਨਪੁਟਸ ਇੱਕੋ ਸਮੇਂ ਕਿਰਿਆਸ਼ੀਲ ਹੋਣ, ਤਾਂ ਇਨਕੋਡਰ ਆਊਟਪੁੱਟ ਕੀ ਹੋਵੇਗੀ? ਇੱਕ ਸਧਾਰਨ ਇਨਕੋਡਰ ਵਿੱਚ ਇੱਕ ਸਮੇਂ ਵਿੱਚ ਸਿਰਫ ਇੱਕ ਕਿਰਿਆਸ਼ੀਲ ਇਨਪੁਟ ਨੂੰ ਸੰਭਾਲਣ ਲਈ ਡਿਜ਼ਾਈਨ ਹੁੰਦਾ ਹੈ। ਇਸ ਲਈ ਜੇਕਰ ਇੱਕ ਤੋਂ ਜ਼ਿਆਦਾ ਇਨਪੁਟਸ ਕਿਰਿਆਸ਼ੀਲ ਹਨ, ਤਾਂ ਇਹ ਸਹੀ ਆਊਟਪੁੱਟ ਪੈਦਾ ਕਰਨ ਦੇ ਯੋਗ ਨਹੀਂ ਹੋਵੇਗਾ। ਇਸ ਸਮੱਸਿਆ ਦਾ ਹੱਲ ਲੱਭਣ ਲਈ ਸਾਨੂੰ ਇੱਕ ਪ੍ਰਾਇਓਰਿਟੀ ਇਨਕੋਡਰ ਡਿਜ਼ਾਈਨ ਕਰਨਾ ਪਵੇਗਾ। ਪ੍ਰਾਇਓਰਿਟੀ ਇਨਕੋਡਰ ਇਸ ਤਰੀਕੇ ਨਾਲ ਬਣਾਇਆ ਜਾਂਦਾ ਹੈ ਕਿ ਜਦੋਂ ਇੱਕ ਤੋਂ ਜ਼ਿਆਦਾ ਇਨਪੁਟਸ ਇੱਕੋ ਸਮੇਂ ਕਿਰਿਆਸ਼ੀਲ ਹੋਣ, ਤਾਂ ਇਹ ਉਹਨਾਂ ਨੂੰ ਠੀਕ ਤਰੀਕੇ ਨਾਲ ਸੰਭਾਲ ਸਕੇ। ਇਸ ਇਨਕੋਡਰ ਵਿੱਚ ਹਰ ਇਨਪੁਟ ਦਾ ਇੱਕ ਪ੍ਰਾਇਓਰਿਟੀ ਲੈਵਲ ਹੁੰਦਾ ਹੈ। ਪ੍ਰਾਇਓਰਿਟੀ ਇਨਕੋਡਰ ਇਹ ਯਕੀਨੀ ਬਣਾਉਂਦਾ ਹੈ ਕਿ ਜਦੋਂ ਇੱਕ ਤੋਂ ਵੱਧ ਇਨਪੁਟ ਕਿਰਿਆਸ਼ੀਲ ਹੋਣ, ਤਾਂ ਸਭ ਤੋਂ ਵੱਧ ਪ੍ਰਾਇਓਰਿਟੀ ਵਾਲਾ ਇਨਪੁਟ ਚੁਣਿਆ ਜਾਵੇ ਅਤੇ ਉਸ ਦੇ ਨਾਲ ਸੰਬੰਧਿਤ ਬਾਈਨਰੀ ਕੋਡ ਨੂੰ ਆਊਟਪੁੱਟ ਤੇ ਉਪਲਬਧ ਕਰਵਾਇਆ ਜਾਵੇ। ਉਦਾਹਰਣ ਲਈ, ਇੱਕ four is to two priority encoder ਬਾਰੇ ਸੋਚੋ, ਜੋ ਸਭ ਤੋਂ ਵੱਧ ਨੰਬਰ ਵਾਲੇ ਕਿਰਿਆਸ਼ੀਲ ਇਨਪੁਟ ਨੂੰ ਤਰਜੀਹ ਭਾਵ ਪ੍ਰਾਇਓਰਿਟੀ ਦਿੰਦਾ ਹੈ, ਜਾਣੀ ਕਿ I three ਦੀ ਸਭ ਤੋਂ ਵੱਧ ਪ੍ਰਾਇਓਰਿਟੀ ਹੈ, ਜਿਸ ਤੋਂ ਬਾਅਦ I two the priority ਆਉਂਦੀ ਹੈ ਅਤੇ ਫਿਰ ਕ੍ਰਮਵਾਰ I one ਅਤੇ I zero the priority ਆਉਂਦੀ ਹੈ। ਇਸ ਪ੍ਰਾਇਓਰਿਟੀ ਇਨਕੋਡਰ ਦਾ ਬਲਾਕ ਡਾਇਗਰਾਮ ਸਕਰੀਨ ਉੱਪਰ ਦਿਖਾਇਆ ਗਿਆ ਹੈ। ਜੇਕਰ I one ਅਤੇ I two ਦੋਵੇਂ ਕਿਰਿਆਸ਼ੀਲ ਹਨ, ਤਾਂ ਇਨਕੋਡਰ I two ਲਈ ਬਾਈਨਰੀ ਕੋਡ ਨੂੰ ਆਊਟਪੁੱਟ ਕਰੇਗਾ, I one ਲਈ ਨਹੀਂ, ਕਿਉਂਕਿ I two the priority ਵੱਧ ਹੈ। ਆਓ ਹੁਣ four is to two priority encoder ਦੇ ਟਰੁੱਥ ਟੇਬਲ ਨੂੰ ਦੇਖੀਏ। ਇਸ ਇਨਕੋਡਰ ਵਿੱਚ ਚਾਰ ਇਨਪੁਟਸ I three, I two, I one, I zero ਅਤੇ ਦੋ ਆਊਟਪੁੱਟਸ O one, O zero ਹਨ। ਇਸ ਇਨਕੋਡਰ ਦੇ ਟਰੁੱਥ ਟੇਬਲ ਵਿੱਚ ਅਸੀਂ ਸਾਰੇ ਸੋਲਾਂ ਇਨਪੁਟ ਕੰਬੀਨੇਸ਼ਨਸ ਲੈਂਦੇ ਹਾਂ ਤੇ ਸੰਬੰਧਿਤ ਆਊਟਪੁੱਟ ਇਨਪੁਟਸ ਦੀ ਪ੍ਰਾਇਓਰਿਟੀ ਅਨੁਸਾਰ ਲਿਖਦੇ ਹਾਂ। ਜੇਕਰ ਇੱਕੋ ਸਮੇਂ ਇੱਕ ਤੋਂ ਵੱਧ ਇਨਪੁਟ ਕਿਰਿਆਸ਼ੀਲ ਹੋਣ, ਤਾਂ ਇਨਕੋਡਰ ਸਭ ਤੋਂ ਵੱਧ ਪ੍ਰਾਇਓਰਿਟੀ ਵਾਲੇ ਇਨਪੁਟ ਨੂੰ ਚੁਣਦਾ ਹੈ ਅਤੇ ਆਊਟਪੁੱਟ ਉੱਤੇ ਇਸ ਦਾ ਬਾਈਨਰੀ ਕੋਡ ਦਿੰਦਾ ਹੈ। ਇਸ ਟਰੁੱਥ ਟੇਬਲ ਵਿੱਚ I three ਦੀ ਸਭ ਤੋਂ ਵੱਧ ਪ੍ਰਾਇਓਰਿਟੀ ਹੈ, ਫਿਰ I two, I one ਅਤੇ ਸਭ ਤੋਂ ਘੱਟ I zero the. O one ਅਤੇ O zero ਲਈ ਬੂਲੀਅਨ ਐਕਸਪ੍ਰੈਸ਼ਨ ਲਿਖਣ ਲਈ ਅਸੀਂ ਕੇ ਮੈਪਸ ਦੀ ਵਰਤੋਂ ਕਰਦੇ ਹਾਂ।
ਅਸੀਂ ਟਰੁੱਥ ਟੇਬਲ ਦੇ ਆਧਾਰ ਤੇ ਦੋਨੋਂ ਆਊਟਪੁੱਟਸ O one ਅਤੇ O zero ਲਈ ਅਲੱਗ-ਅਲੱਗ ਕੇ-ਮੈਪ ਬਣਾਉਂਦੇ ਹਾਂ। ਕਿਉਂਕਿ ਸਾਡੇ ਕੋਲ ਚਾਰ ਇਨਪੁਟਸ ਹਨ, ਇਸ ਲਈ ਅਸੀਂ ਚਾਰ ਵੇਰੀਏਬਲ ਕੇ-ਮੈਪ ਦੀ ਵਰਤੋਂ ਕਰਾਂਗੇ। ਇਹ ਇਨਕੋਡਰ ਇਨਪੁਟ ਕੇ-ਮੈਪ ਦੇ ਇਨਪੁਟ ਵੇਰੀਏਬਲ ਵਜੋਂ ਵਰਤੇ ਜਾਂਦੇ ਹਨ। O zero ਲਈ ਕੇ-ਮੈਪ ਸਕਰੀਨ ਉੱਪਰ ਦਿਖਾਇਆ ਗਿਆ ਹੈ ਅਤੇ ਕੇ-ਮੈਪ ਮਿਨੀਮਾਈਜੇਸ਼ਨ ਨਿਯਮਾਂ, ਜਿਨ੍ਹਾਂ ਦਾ ਅਸੀਂ ਪਹਿਲਾਂ ਅਧਿਐਨ ਕੀਤਾ ਸੀ, ਦੀ ਵਰਤੋਂ ਕਰਕੇ ਵਨਸ ਦੇ ਗਰੁੱਪ ਬਣਾਉਣ ਤੋਂ ਬਾਅਦ ਸਾਨੂੰ ਵਨਸ ਦੇ ਦੋ ਗਰੁੱਪ ਮਿਲਦੇ ਹਨ, ਜਿਸ ਦੇ ਨਤੀਜੇ ਵਜੋਂ O zero ਲਈ output expression O zero equal to I three plus I two bar I one ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ O one ਲਈ ਕੇ-ਮੈਪ ਬਣਾਉਣ ਅਤੇ ਵਨਸ ਦੇ ਗਰੁੱਪ ਬਣਾਉਣ ਤੋਂ ਬਾਅਦ ਸਾਨੂੰ output expression O one equal to I three plus I two ਪ੍ਰਾਪਤ ਹੁੰਦਾ ਹੈ। ਇਹ ਐਕਸਪ੍ਰੈਸ਼ਨਸ ਦੱਸਦੇ ਹਨ ਕਿ ਆਊਟਪੁੱਟ O zero ਉਦੋਂ ਇੱਕ ਹੁੰਦੀ ਹੈ ਜਦੋਂ I three ਇੱਕ ਹੋਵੇ ਜਾਂ ਜਦੋਂ I two ਅਤੇ I one ਦੋਵੇਂ ਇੱਕ ਹੋਣ। ਇਸੇ ਤਰ੍ਹਾਂ ਆਊਟਪੁੱਟ O one ਉਦੋਂ ਇੱਕ ਹੁੰਦੀ ਹੈ ਜਦੋਂ I three ਜਾਂ I two ਇੱਕ ਹੋਣ। ਸਕਰੀਨ ਉੱਪਰ ਇਹਨਾਂ ਐਕਸਪ੍ਰੈਸ਼ਨਸ ਦੀ ਵਰਤੋਂ ਕਰਕੇ ਡਿਜ਼ਾਈਨ ਕੀਤਾ ਗਿਆ ਪ੍ਰਾਇਓਰਟੀ ਇਨਕੋਡਰ ਦਾ ਸਰਕਟ ਡਾਇਗਰਾਮ ਵੀ ਦਿਖਾਇਆ ਗਿਆ ਹੈ। ਇਨਪੁਟਸ ਅਤੇ ਉਹਨਾਂ ਦੇ ਸੰਬੰਧਿਤ ਆਊਟਪੁੱਟਸ ਦੀ ਗਿਣਤੀ ਦੇ ਆਧਾਰ ਤੇ ਇਨਕੋਡਰ ਵੱਖ-ਵੱਖ ਆਕਾਰਾਂ ਵਿੱਚ ਉਪਲਬਧ ਹਨ। ਅਸੀਂ ਪਹਿਲਾਂ ਹੀ four is to two priority encoder ਬਾਰੇ ਜਾਣਿਆ ਹੈ। ਵੱਡੇ ਇਨਕੋਡਰ ਜਿਵੇਂ ਕਿ eight is to three, ten is to four ਅਤੇ sixteen is to four encoder ਵੀ ਇਹੀ ਮੂਲ ਸਿਧਾਂਤਾਂ ਉੱਤੇ ਆਧਾਰਿਤ ਹੁੰਦੇ ਹਨ। ਇੱਕ eight is to three encoder ਵਿੱਚ ਅੱਠ ਇਨਪੁਟਸ ਹੁੰਦੀਆਂ ਹਨ ਅਤੇ ਇਹ ਤਿੰਨ ਬਿਟ ਬਾਈਨਰੀ ਆਊਟਪੁੱਟ ਪੈਦਾ ਕਰਦਾ ਹੈ, ਜਦੋਂ ਕਿ ten is to four encoder ਵਿੱਚ ਦਸ ਇਨਪੁਟ ਲਾਈਨਾਂ ਹੁੰਦੀਆਂ ਹਨ ਅਤੇ ਚਾਰ ਬਿਟ ਆਊਟਪੁੱਟ ਪੈਦਾ ਹੁੰਦਾ ਹੈ। ਇਸ ਤਰ੍ਹਾਂ sixteen is to four encoder sixteen inputs ਤੋਂ ਆਊਟਪੁੱਟ ਉੱਤੇ ਚਾਰ ਬਿਟ ਬਾਈਨਰੀ ਕੋਡ ਪੈਦਾ ਕਰਦਾ ਹੈ। ਜਿਵੇਂ-ਜਿਵੇਂ ਆਕਾਰ ਵੱਧਦਾ ਹੈ, ਡਿਜ਼ਾਈਨ ਦੀ ਗੁੰਝਲਤਾ ਵੀ ਵੱਧਦੀ ਹੈ, ਕਿਉਂਕਿ ਬਹੁਤ ਸਾਰੀਆਂ ਕਿਰਿਆਸ਼ੀਲ ਇਨਪੁਟਸ ਨੂੰ ਸੰਭਾਲਣ ਅਤੇ ਉਹਨਾਂ ਦੀ ਪ੍ਰਾਇਓਰਟੀ ਦਾ ਸਹੀ ਫੈਸਲਾ ਕਰਨ ਲਈ ਹੋਰ ਲੌਜਿਕ ਗੇਟਾਂ ਦੀ ਲੋੜ ਪੈਂਦੀ ਹੈ। ਆਮ ਤੌਰ ਤੇ ਇੱਕ ਇਨਕੋਡਰ ਦੇ ਡਿਜ਼ਾਈਨ ਵਿੱਚ ਹਰੇਕ ਇਨਪੁਟ ਲਈ ਆਊਟਪੁੱਟ ਤੇ ਇੱਕ ਵਿਲੱਖਣ ਬਾਈਨਰੀ ਕੋਡ ਦੇਣਾ ਅਤੇ ਇਹ ਯਕੀਨੀ ਬਣਾਉਣਾ ਸ਼ਾਮਲ ਹੁੰਦਾ ਹੈ ਕਿ ਜਦੋਂ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਇਨਪੁਟ ਕਿਰਿਆਸ਼ੀਲ ਹੁੰਦੇ ਹਨ, ਤਾਂ ਸਭ ਤੋਂ ਵੱਧ ਪ੍ਰਾਇਓਰਟੀ ਵਾਲਾ ਇਨਪੁਟ ਆਊਟਪੁੱਟ ਨੂੰ ਨਿਰਧਾਰਤ ਕਰੇ। ਆਊਟਪੁੱਟਸ ਲਈ ਬੂਲੀਅਨ ਐਕਸਪ੍ਰੈਸ਼ਨ ਟਰੁੱਥ ਟੇਬਲ ਅਤੇ ਕੇ-ਮੈਪ ਦੀ ਵਰਤੋਂ ਕਰਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਹਾਰਡਵੇਅਰ ਨੂੰ ਸਰਲ ਬਣਾਉਣ ਲਈ ਇਨਕੋਡਰ ਅਕਸਰ ਘੱਟ ਤੋਂ ਘੱਟ ਲੌਜਿਕ ਗੇਟਸ ਦੀ ਵਰਤੋਂ ਕਰਕੇ ਡਿਜ਼ਾਈਨ ਕੀਤੇ ਜਾਂਦੇ ਹਨ, ਪਰ ਅਸਲ ਐਪਲੀਕੇਸ਼ਨਾਂ ਲਈ ਇਨਕੋਡਰ ਆਈਸੀਜ਼ ਦੇ ਰੂਪ ਵਿੱਚ ਵਰਤੇ ਜਾਂਦੇ ਹਨ, ਜੋ ਸਟੈਂਡਰਡ ਕਾਰਜਸ਼ੀਲਤਾ ਅਤੇ ਆਸਾਨ ਇੰਪਲੀਮੈਂਟੇਸ਼ਨ ਪ੍ਰਦਾਨ ਕਰਦੇ ਹਨ।
ਇਹਨਾਂ ਆਈਸੀਜ਼ ਦੇ ਅੰਦਰ ਪਹਿਲਾਂ ਤੋਂ ਹੀ ਬਣਿਆ ਪ੍ਰਾਇਓਰਿਟੀ ਲੌਜਿਕ, ਇਨੇਬਲ ਇਨਪੁਟਸ ਅਤੇ ਹੋਰ ਕੰਟਰੋਲ ਵਿਸ਼ੇਸ਼ਤਾਵਾਂ ਇਹਨਾਂ ਨੂੰ ਵੱਖ-ਵੱਖ ਡਿਜੀਟਲ ਸਿਸਟਮਾਂ ਲਈ ਢੁਕਵਾਂ ਬਣਾਉਂਦੀਆਂ ਹਨ। ਆਈਸੀਜ਼ ਸੱਤ ਚਾਰ ਇੱਕ ਚਾਰ ਅੱਠ ਅਤੇ ਸੱਤ ਚਾਰ ਇੱਕ ਚਾਰ ਸੱਤ ਕੁਝ ਆਮ ਤੌਰ ਤੇ ਵਰਤੇ ਜਾਣ ਵਾਲੇ ਇਨਕੋਡਰ ਆਈਸੀਜ਼ ਵਿੱਚ ਸ਼ਾਮਲ ਹਨ। ਸੱਤ ਚਾਰ ਇੱਕ ਚਾਰ ਅੱਠ ਆਈਸੀ ਇੱਕ ਵੱਡੇ ਪੱਧਰ ਤੇ ਵਰਤਿਆ ਜਾਣ ਵਾਲਾ ਅੱਠ ਤਿੰਨ ਪ੍ਰਾਇਓਰਿਟੀ ਇਨਕੋਡਰ ਹੈ, ਜੋ ਅੱਠ ਇਨਪੁਟ ਲਾਈਨਾਂ ਨੂੰ ਤਿੰਨ ਬਿਟ ਬਾਈਨਰੀ ਆਊਟਪੁੱਟ ਵਿੱਚ ਬਦਲਦਾ ਹੈ। ਇਸ ਆਈਸੀ ਵਿੱਚ ਇਨਪੁਟ ਆਈ ਸੱਤ ਸਭ ਤੋਂ ਵੱਧ ਪ੍ਰਾਇਓਰਿਟੀ ਵਾਲਾ ਹੈ, ਜਦਕਿ ਆਈ ਜ਼ੀਰੋ ਸਭ ਤੋਂ ਘੱਟ। ਇਹ ਇਨਕੋਡਰ ਐਕਟਿਵ ਲੋ ਇਨਪੁਟਸ ਲੈਂਦਾ ਹੈ, ਜਿਸ ਦਾ ਅਰਥ ਹੈ ਕਿ ਇਨਪੁਟ ਜ਼ੀਰੋ ਹੋਣ ਤੇ ਕਿਰਿਆਸ਼ੀਲ ਮੰਨੀ ਜਾਂਦੀ ਹੈ, ਇੱਕ ਹੋਣ ਤੇ ਨਹੀਂ। ਇਸ ਤੋਂ ਇਲਾਵਾ ਗਰੁੱਪ ਸਿਲੈਕਟ ਆਊਟਪੁੱਟ ਇਹ ਦਰਸਾਉਂਦੀ ਹੈ ਕਿ ਕੋਈ ਵੀ ਇਨਪੁਟ ਕਿਰਿਆਸ਼ੀਲ ਹੈ ਜਾਂ ਨਹੀਂ, ਜੋ ਕਿ ਵੱਡੇ ਸਿਸਟਮਾਂ ਵਿੱਚ ਬਹੁਤ ਲਾਭਕਾਰੀ ਹੁੰਦੀ ਹੈ। ਇਨੇਬਲ ਇਨਪੁਟ ਅਤੇ ਇਨੇਬਲ ਆਊਟਪੁੱਟ ਦੀ ਮਦਦ ਨਾਲ ਅਸੀਂ ਕਈ ਇਨਕੋਡਰਸ ਨੂੰ ਕੈਸਕੇਡ, ਭਾਵ ਇੱਕ ਤੋਂ ਬਾਅਦ ਇੱਕ ਜੋੜ ਸਕਦੇ ਹਾਂ, ਜਿਸ ਨਾਲ ਅੱਠ ਤੋਂ ਵੱਧ ਇਨਪੁਟਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪ੍ਰੋਸੈਸ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਸੱਤ ਚਾਰ ਇੱਕ ਚਾਰ ਸੱਤ ਆਈਸੀ ਇੱਕ ਦਸ ਚਾਰ ਪ੍ਰਾਇਓਰਿਟੀ ਇਨਕੋਡਰ ਹੈ, ਜੋ ਦਸ ਐਕਟਿਵ ਲੋ ਇਨਪੁਟਸ ਨੂੰ ਚਾਰ ਬਿਟ ਬਾਈਨਰੀ ਆਊਟਪੁੱਟ ਵਿੱਚ ਬਦਲਦਾ ਹੈ। ਸੱਤ ਚਾਰ ਇੱਕ ਚਾਰ ਅੱਠ ਵਾਂਗ ਇਹ ਵੀ ਪ੍ਰਾਇਓਰਿਟੀ ਲੌਜਿਕ ਦੀ ਪਾਲਣਾ ਕਰਦਾ ਹੈ, ਜਿਸ ਨਾਲ ਇਹ ਯਕੀਨੀ ਬਣਦਾ ਹੈ ਕਿ ਇਨਕੋਡਰ ਹਮੇਸ਼ਾ ਸਭ ਤੋਂ ਵੱਧ ਪ੍ਰਾਇਓਰਿਟੀ ਵਾਲੀ ਕਿਰਿਆਸ਼ੀਲ ਇਨਪੁਟ ਦੇ ਆਧਾਰ ਤੇ ਇੱਕ ਵਿਲੱਖਣ ਅਤੇ ਸਹੀ ਬਾਈਨਰੀ ਆਊਟਪੁੱਟ ਪ੍ਰਦਾਨ ਕਰੇ। ਆਓ ਹੁਣ ਅੱਜ ਦੇ ਲੈਕਚਰ ਨੂੰ ਖਤਮ ਕਰਨ ਤੋਂ ਪਹਿਲਾਂ ਇਨਕੋਡਰਸ ਦੇ ਉਪਯੋਗਾਂ ਬਾਰੇ ਗੱਲ ਕਰੀਏ। ਕਮਿਊਨੀਕੇਸ਼ਨ ਲਈ ਲੋੜੀਂਦੀਆਂ ਤਾਰਾਂ ਦੀ ਗਿਣਤੀ ਘਟਾਉਣ ਲਈ ਡਿਜੀਟਲ ਸਿਸਟਮਾਂ ਵਿੱਚ ਇਨਕੋਡਰਸ ਵੱਡੇ ਪੱਧਰ ਤੇ ਵਰਤੇ ਜਾਂਦੇ ਹਨ। ਸਿਗਨਲਾਂ ਨੂੰ ਵੱਖਰੇ ਤੌਰ ਤੇ ਭੇਜਣ ਦੀ ਬਜਾਏ ਇਨਕੋਡਰ ਇਹਨਾਂ ਨੂੰ ਘੱਟ ਬਿਟਸ ਦੀ ਵਰਤੋਂ ਕਰਕੇ ਦਰਸਾਉਣ ਦਾ ਤਰੀਕਾ ਪ੍ਰਦਾਨ ਕਰਦਾ ਹੈ, ਜਿਸ ਨਾਲ ਡਾਟਾ ਟਰਾਂਸਮਿਸ਼ਨ ਅਤੇ ਪ੍ਰੋਸੈਸਿੰਗ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਹੋ ਜਾਂਦੀ ਹੈ। ਇਨਕੋਡਰ ਡਿਜੀਟਲ ਇਲੈਕਟ੍ਰੋਨਿਕਸ ਅਤੇ ਹੋਰ ਕਈ ਐਪਲੀਕੇਸ਼ਨਾਂ ਵਿੱਚ ਵੱਡੇ ਪੱਧਰ ਤੇ ਵਰਤੇ ਜਾਂਦੇ ਹਨ, ਜਿੱਥੇ ਇੱਕ ਤੋਂ ਜ਼ਿਆਦਾ ਇਨਪੁਟਸ ਸਿਗਨਲਸ ਨੂੰ ਇੱਕ ਸੰਖੇਪ ਬਾਈਨਰੀ ਰੂਪ ਵਿੱਚ ਬਦਲਣ ਦੀ ਲੋੜ ਹੁੰਦੀ ਹੈ। ਇਨਕੋਡਰ ਆਪਰੇਸ਼ਨ ਦੀ ਵਰਤੋਂ ਕੀਪੈਡ ਇੰਟਰਫੇਸ ਵਿੱਚ ਵੀ ਕੀਤੀ ਜਾਂਦੀ ਹੈ, ਜਿੱਥੇ ਇੱਕ ਕੀ ਦਬਾਉਣ ਨਾਲ ਇੱਕ ਵਿਲੱਖਣ ਬਾਈਨਰੀ ਕੋਡ ਪੈਦਾ ਹੁੰਦਾ ਹੈ, ਜਿਸ ਨਾਲ ਲੋੜੀਂਦੀਆਂ ਇਨਪੁਟ ਲਾਈਨਾਂ ਦੀ ਗਿਣਤੀ ਘਟ ਜਾਂਦੀ ਹੈ। ਇਹਨਾਂ ਦੀ ਵਰਤੋਂ ਮਾਈਕਰੋਪ੍ਰੋਸੈਸਰਾਂ ਦੇ ਇੰਟਰਪਟ ਸਿਸਟਮਾਂ ਵਿੱਚ ਵੀ ਕੀਤੀ ਜਾਂਦੀ ਹੈ। ਜਦੋਂ ਕਈ ਡਿਵਾਈਸ ਇੱਕੋ ਸਮੇਂ ਕਨੈਕਸ਼ਨ ਦੀ ਰਿਕੁਐਸਟ ਭੇਜਦੇ ਹਨ, ਤਾਂ ਇਨਕੋਡਰ ਸਭ ਤੋਂ ਮਹੱਤਵਪੂਰਨ ਰਿਕੁਐਸਟ ਨੂੰ ਪ੍ਰਾਇਓਰਿਟੀ ਦਿੰਦਾ ਹੈ। ਰੋਬੋਟਿਕਸ ਅਤੇ ਆਟੋਮੇਸ਼ਨ ਵਿੱਚ ਇਨਕੋਡਰ ਕਈ ਸੈਂਸਰ ਇਨਪੁਟਸ ਨੂੰ ਆਊਟਪੁੱਟ ਬਿਟਸ ਦੇ ਇੱਕ ਛੋਟੇ ਰੂਪ ਵਿੱਚ ਬਦਲ ਕੇ ਸੈਂਸਰ ਸਿਗਨਲਸ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਪ੍ਰੋਸੈਸ ਕਰਨ ਵਿੱਚ ਮਦਦ ਕਰਦੇ ਹਨ।
ਇਨਕੋਡਰ ਇੱਕ ਕੋਡ ਨੂੰ ਦੂਜੇ ਕੋਡ ਵਿੱਚ ਬਦਲਣ ਵਾਲੀਆਂ ਐਪਲੀਕੇਸ਼ਨਾਂ, ਭਾਵ ਕੋਡ ਕਨਵਰਜਨ ਐਪਲੀਕੇਸ਼ਨਸ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੇ ਹਨ, ਜਿੱਥੇ ਇੱਕ ਕਿਸਮ ਦੇ ਡਿਜੀਟਲ ਕੋਡ ਨੂੰ ਵੱਖ-ਵੱਖ ਸਿਸਟਮਾਂ ਦੀ ਲੋੜ ਅਨੁਸਾਰ ਦੂਸਰੇ ਕੋਡ ਵਿੱਚ ਬਦਲਿਆ ਜਾਂਦਾ ਹੈ। ਇੱਕ ਆਮ ਉਦਾਹਰਣ ਦਸ is to four ਇਨਕੋਡਰ ਦੀ ਹੈ, ਜੋ ਦਸ ਡੈਸੀਮਲ ਇਨਪੁਟਸ ਨੂੰ ਚਾਰ ਬਿਟ B C D output ਵਿੱਚ ਬਦਲਦਾ ਹੈ। ਇਹ encoding digital calculator, electronic meter ਅਤੇ ਸੱਤ ਸੈਗਮੈਂਟ ਡਿਸਪਲੇ ਵਰਗੀਆਂ ਐਪਲੀਕੇਸ਼ਨਾਂ ਵਿੱਚ ਜ਼ਰੂਰੀ ਹੈ, ਜਿੱਥੇ ਡੈਸੀਮਲ ਨੰਬਰਾਂ ਨੂੰ ਪ੍ਰੋਸੈਸ ਅਤੇ ਡਿਸਪਲੇ ਕਰਨ ਲਈ B C D ਰੂਪ ਦੀ ਲੋੜ ਹੁੰਦੀ ਹੈ। ਇਸੇ ਤਰ੍ਹਾਂ ਇੱਕ ਅੱਠ is to ਤਿੰਨ ਇਨਕੋਡਰ ਨੂੰ ਆਕਟਲ ਤੋਂ ਬਾਈਨਰੀ ਕਨਵਰਜਨ ਲਈ ਵਰਤਿਆ ਜਾਂਦਾ ਹੈ ਅਤੇ ਇੱਕ ਸੋਲਾਂ is to four ਇਨਕੋਡਰ ਨੂੰ ਹੈਕਸਾਡੈਸੀਮਲ ਨੰਬਰ ਨੂੰ ਬਾਈਨਰੀ ਵਿੱਚ ਬਦਲਣ ਲਈ ਵਰਤਿਆ ਜਾਂਦਾ ਹੈ। ਇੱਕ ਹੋਰ ਮਹੱਤਵਪੂਰਨ ਐਪਲੀਕੇਸ਼ਨ ਡਾਟਾ ਕੰਪਰੈਸ਼ਨ ਅਤੇ ਸਟੋਰੇਜ ਵਿੱਚ ਹੈ, ਜਿੱਥੇ ਇਨਕੋਡਰ ਡਾਟਾ ਨੂੰ ਦਰਸਾਉਣ ਲਈ ਲੋੜੀਂਦੇ ਬਿਟਸ ਦੀ ਗਿਣਤੀ ਨੂੰ ਘਟਾਉਣ ਵਿੱਚ ਮਦਦ ਕਰਦੇ ਹਨ, ਜਿਸ ਨਾਲ ਡਿਜੀਟਲ ਟਰਾਂਸਮਿਸ਼ਨ ਹੋਰ ਪ੍ਰਭਾਵਸ਼ਾਲੀ ਬਣਦਾ ਹੈ। ਇਸ ਦੇ ਨਾਲ ਹੀ ਆਓ ਇਨਕੋਡਰਾਂ ਉੱਤੇ ਇਸ ਸੈਸ਼ਨ ਨੂੰ ਇੱਥੇ ਖਤਮ ਕਰਦੇ ਹਾਂ। ਮੈਂ ਉਮੀਦ ਕਰਦਾ ਹਾਂ ਕਿ ਇਸ ਲੈਕਚਰ ਨੇ ਡਿਜੀਟਲ ਸਿਸਟਮਾਂ ਵਿੱਚ ਇਨਕੋਡਰਸ ਦੇ ਮਹੱਤਵ ਦੀ ਤੁਹਾਡੀ ਸਮਝ ਨੂੰ ਅੱਗੇ ਵਧਾਇਆ ਹੈ। ਤੁਹਾਡੇ ਧਿਆਨ ਲਈ ਧੰਨਵਾਦ।